ਫਸੇ ਹੋਏ ਹਾਂ। ਆ ਪਿੱਛੇ ਜਿਹੇ ਸਾਡੇ ਸਿੰਘ ਸਾਹਿਬਾਨਾਂ ਨੇ ਇੱਕ ਫੈਸਲਾ ਸੁਣਾ ਦਿੱਤਾ ਜੀ, ਲਹਿੰਗਾ ਨਹੀਂ ਪਾਇਆ ਜਾਏਗਾ ਲਾਵਾਂ ਦੇ ਵੇਲੇ। ਕੀ ਉਹ ਫੈਸਲਾ ਬੜਾ ਸ਼ਾਹਕਾਰ ਹੋ ਗਿਆ? ਜਿੰਨੇ ਹੋਰ ਕਰਮ ਕੀਤੇ ਜਾਂਦੇ ਨੇ, ਕੀ ਉਹਨਾਂ ਤੇ ਫੈਸਲਾ ਪਹਿਲਾਂ ਨਹੀਂ ਸੀ ਹੋਣਾ ਚਾਹੀਦਾ? ਤਿਲਕ ਲਾਉਣਾ ਸਾਡੇ ਧਰਮ ਦਾ ਕਿੱਥੇ ਅੰਗ ਹੈ? ਸ਼ਗਨ ਵੇਲੇ ਤਿਲਕ ਨਹੀਂ ਲਾਇਆ ਜਾਏਗਾ, ਇਹ ਆਰਡਰ ਕਿਹਨੇ ਦਿੱਤਾ? ਨਹੀਂ ਦਿੱਤਾ। ਵਿਆਹਾਂ ਦੇ ਉੱਤੇ ਸਿੱਖਾਂ ਦੇ ਬੱਚਿਆਂ ਦੇ, ਬੱਚੀਆਂ ਦੇ ਗੁੱਟਾਂ ਦੇ ਉੱਤੇ ਮੌਲੀਆਂ ਨਹੀਂ ਵੱਜਣਗੀਆਂ, ਇਹ ਸਾਡੇ ਧਰਮ ਦਾ ਅੰਗ ਨਹੀਂ ਹੈ, ਇਹ ਆਰਡਰ ਕਿੱਥੇ ਦਿੱਤਾ ਜੀ? ਪਾਰਲਰਾਂ ਤੇ ਨਹੀਂ ਜਾਣਾ, ਇਹ ਸਾਡੇ ਧਰਮ ਦਾ ਅੰਗ ਨਹੀਂ ਹੈ, ਆਰਡਰ ਨਹੀਂ ਦਿੱਤਾ। ਕੇਸਾਧਾਰੀ ਸਿੱਖਾਂ ਦੇ ਹੀ ਇਹ ਲਾਵਾਂ ਹੋਣਗੀਆਂ, ਇਹ ਆਰਡਰ ਨਹੀਂ ਦਿੱਤਾ। ਬਸ ਇੱਕ ਕਰਮਕਾਂਡ ਬਣਾ ਕੇ ਰੱਖ ਦਿੱਤਾ ਵੀ ਲਹਿੰਗਾ ਨਹੀਂ ਪਾਉਣਾ। ਲਹਿੰਗੇ ਦੇ ਨਾਲ ਹੀ ਸਾਰਾ ਧਰਮ ਭ੍ਰਿਸ਼ਟ ਹੋ ਗਿਆ। ਨਾ ਪਾਓ, ਉਹ ਹੋਰ ਦੁਬਿਧਾ ਖੜ੍ਹੀ ਹੋ ਗਈ। ਉਹ ਆਉਂਦੀਆਂ ਨੇ ਸੂਟ ਪਾ ਕੇ, ਲਾਵਾਂ ਕੀਤੀਆਂ, ਬਾਅਦ 'ਚ ਚੱਲ ਫਿਰ ਪਾਰਲਰ ਤੇ। ਸਮਝਾਉਣੀ ਇੱਥੋਂ ਮੱਤ ਸੀ, ਪੈ ਗਏ ਸੂਟਾਂ ਦੇ ਮਗਰ। ਕੁਰਾਹੇ ਪਈ ਹੋਈ ਜਵਾਨੀ ਹੈ। ਕੋਈ ਤਕੜਾ ਜਰਨੈਲ ਸੂਰਮਾ ਚਾਹੀਦਾ ਜਿਹੜਾ ਇਹਨਾਂ ਨੂੰ ਗਲਵੱਕੜੀ ਵਿੱਚ ਲੈ ਕੇ ਸਮਝਾ ਸਕੇ। ਗੁਰਦੁਆਰਾ ਸਾਹਿਬ 'ਚ ਅਸੀਂ ਨਹੀਂ ਵੜਨਾ 18, 20, 25 ਸਾਲ ਤੱਕ। 30, 35 ਸਾਲ ਤੋਂ ਬਾਅਦ ਗੁਰਦੁਆਰੇ ਆਉਣਾ, ਉਹ 35 ਸਾਲਾਂ ਦਾ ਜੋ ਕੁਝ ਦਿਮਾਗ 'ਚ ਚੁੱਕੀ ਫਿਰਦੇ ਆ, ਬਸ ਲਈ ਫਿਰਦੇ ਆ, ਉਹੀ ਕਰਮਕਾਂਡ ਚੱਲੀ ਜਾਂਦੇ ਨੇ ਤੇ ਨਿਭਾਈ ਜਾਂਦੇ ਆ ਜੀ ਅਸੀਂ ਧਰਮੀ ਹੋ ਗਏ। ਛੋਟੇ ਛੋਟੇ ਬੱਚਿਆਂ ਨੂੰ ਕਲਾਸਾਂ ਲਾ ਕੇ ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਦੱਸਣਾ, ਸਕੂਲਾਂ ਦੇ ਸਿਲੇਬਸ ਦੇ ਵਿੱਚ ਇਹ ਗੱਲਾਂ ਹੋਣ ਵੀ ਸਿੱਖ ਦਾ ਪਹਿਰਾਵਾ ਕੀ ਹੈ। ਹੈਗੇ ਅਸੀਂ ਗੁਲਾਮ ਆ ਤੇ ਆਜ਼ਾਦੀ ਦੀਆਂ ਫੁੱਲ ਫੀਲਿੰਗਾਂ ਲੈਂਦੇ ਫਿਰਦੇ ਆ, ਅਸੀਂ ਆਹ ਨਹੀਂ ਕਰਨ ਦੇਣਾ, ਉਹ ਨਹੀਂ ਕਰਨ ਦੇਣਾ। ਜਿਹੜੇ ਚਾਰ ਆਉਂਦੇ ਉਹ ਵੀ ਹਟੀ ਜਾਂਦੇ ਨੇ। ਬਾਣੀ 'ਚ ਪਾਤਸ਼ਾਹ ਜੀ ਨੇ ਕਿਹਾ, ਪਿਆਰਿਆ, ਜੀਵਨ ਨੂੰ ਸਵਾਰਨ ਵਾਸਤੇ ਗੁਰਦੁਆਰੇ ਆ, ਜੀਵਨ ਨੂੰ ਭਲਾ ਕਰਨ ਵਾਸਤੇ ਗੁਰੂ ਦੇ ਦਰ ਤੇ ਆ, ਅਰਦਾਸ ਕਰ, ਪਰ ਉਸ ਅਰਦਾਸ ਤੇ ਬਾਅਦ 'ਚ ਪਹਿਰਾ ਤੂੰ ਦੇਣਾ ਏ। ਪਰ ਉਸ ਪਾਸੇ ਨੂੰ ਤੁਰਨ ਵਾਸਤੇ ਤੁਰੇ ਹੀ ਨਹੀਂ। ਸਿਰਫ ਕਰਮ ਕਾਂਡ ਕੀਤੇ ਜਾ ਰਹੇ ਨੇ। ਜਿਨ੍ਹਾਂ ਕਰਮ ਕਾਂਡਾਂ ਤੋਂ ਗੁਰੂ ਅਰਜਨ ਸਾਹਿਬ ਜੀ ਰੋਕਦੇ ਸਨ, ਉਹ ਕਰਮ ਕਾਂਡ ਕੀਤੇ ਜਾਂਦੇ ਨੇ। ਸਭ ਤੋਂ ਵੱਡਾ ਧਾਰਮਿਕ ਜਿਹੜਾ ਸਿਧਾਂਤ ਸੀ, ਉਹ ਸੀ ਹਰ ਕੋ ਨਾਮ ਜਪ ਨਿਰਮਲ ਕਰਮ, ਹਰੀ ਦਾ ਨਾਮ ਜਪ ਤੇ ਨਿਰਮਲ ਕਰਮ ਕਰ। ਨਾ ਨਿਰਮਲ ਕਰਮ ਰਹੇ ਸਾਡੇ ਕੋਲੇ, ਨਾ ਸਾਡੇ ਕੋਲੇ ਹਰੀ ਦਾ ਨਾਮ ਰਿਹਾ। ਅੰਮ੍ਰਿਤ ਵੇਲਾ ਛੱਡ ਦਿੱਤਾ, ਅੰਮ੍ਰਿਤ ਵੇਲਾ, ਸੱਚ ਨਾਮ, ਵਡਿਆਈ, ਵਿਚਾਰ ਭੁੱਲ ਗਏ। ਹੁਣ ਕਰਮ ਕਾਂਡ ਰਹਿ ਗਏ ਨੇ। ਵਿਆਹਾਂ ਦੇ ਨਾਂ ਤੇ ਹੋਰ ਸ਼ੋਸ਼ੇਬਾਜ਼ੀ। ਰਿੰਗ ਸਰਵਣੀ ਤੇ ਰੋਕ ਲਾਉਣੀ ਸੀ, ਨਹੀਂ ਲੱਗੀ। ਕੇਕ ਕੱਟਣ ਤੇ ਲਾਉਣੀ ਸੀ, ਨਹੀਂ ਲੱਗੀ। ਜੈਮਾਲਾ ਤੇ ਲਾਉਣੀ ਸੀ, ਉਹ ਨਹੀਂ ਲਾਈ। ਸਿਰਫ ਇੱਕ ਲਹਿੰਗੇ ਨੂੰ ਲੈ ਕੇ ਤੇ ਵੱਡਾ ਵੱਡਾ ਫੈਸਲਾ ਸੁਣਾ ਦਿੱਤਾ ਗਿਆ, ਦੇਖੋ ਜੀ, ਬੜਾ ਵੱਡਾ ਧਰਮ ਦਾ ਕਰਮ ਹੋ ਗਿਆ। ਇੱਥੇ ਖੜ੍ਹਾ ਹੈ ਸਿੱਖ ਧਰਮ। ਸਿੱਖ ਧਰਮ ਜੀਵਨ ਜਾਚ ਹੈ। ਪਾਤਸ਼ਾਹ ਜੀ ਨੇ ਰੂਹਾਨੀਅਤ ਦੇ ਦਰਸ਼ਨ ਕਰਵਾਏ ਨੇ।
ਉਹ ਸਾਡੇ ਅੰਦਰੋਂ ਹੋਣੇ ਸੀ, ਅਨੁਭਵ ਹੋਣੇ ਸੀ, ਪਰ ਪਤਾ ਨਹੀਂ ਕਿੱਥੇ ਬੈਠੇ ਹਾਂ। ਕਰਮ ਧਰਮ ਪਾਖੰਡ ਜੋ ਦਿਸੇ, ਤਿਨ ਜਮ ਜਗ ਆਤੀ ਲੁੱਟੇ। ਸਾਹਿਬ ਜੀ ਕਹਿੰਦੇ ਨੇ ਆ ਧਰਮਾਂ ਦੇ ਨਾਂ ਤੇ।